ਨਰਿੰਦਰ ਮੋਦੀ ਜੀ ਹੋ ਗਏ ਅੰਨ੍ਹੇ। ਮੀਡੀਆ ਇਹ ਚੀਜ਼ ਕਵਰ ਕਰਨਾ ਭੁੱਲ ਗਈ। ਨਰਿੰਦਰ ਮੋਦੀ ਜੀ ਦੀ ਨਿਗਾਹ ਖਰਾਬ ਹੋ ਗਈ ਆ, ਉਹਨਾਂ ਨੂੰ ਨੇੜੇ ਦਾ ਦਿਖਣਾ ਬਿਲਕੁਲ ਬੰਦ ਹੋ ਗਿਆ ਤੇ ਬਸ ਦੂਰ ਦੂਰ ਦਾ ਦਿਖਦਾ। ਇਹ ਮੈਂ ਕਿਉਂ ਕਹਿ ਰਿਹਾ, ਸੁਣੋ ਥੋੜਾ ਜਿਹਾ। ਆਪਣੇ ਪੰਜਾਬ 'ਚ ਸੋਲਾਂ ਅਗਸਤ ਤੋਂ ਲਗਭਗ ਪੂਰਾ ਤੇਜ਼ ਮੀਂਹ ਪੈ ਰਿਹਾ, ਪਰ ਮਜਾਲ ਆ ਕਿ ਨਰਿੰਦਰ ਮੋਦੀ ਸਾਹਿਬ ਜੀ ਨੇ ਕੋਈ ਮਦਦ ਦੇਣ ਦਾ ਕਸ਼ਟ ਹੀ ਕੀਤਾ ਹੋਵੇ। ਤੇ ਦੂਜੇ ਪਾਸੇ ਉਹ ਅਫਗਾਨਿਸਤਾਨ ਪਤਾ ਨਹੀਂ ਕਿਹੜੀ ਇਹੋ ਜਿਹੀ ਰਿਸ਼ਤੇਦਾਰੀ ਆ, ਉੱਥੇ ਇਕੱਤੀ ਅਗਸਤ ਨੂੰ ਭੁਚਾਲ ਆਇਆ ਤੇ ਮੋਦੀ ਜੀ ਨੇ ਲਿਖ ਕੇ ਪਾਇਆ, ਮੈਨੂੰ ਦਿਲ ਤੋਂ ਦੁੱਖ ਆ, ਮੈਂ ਹਰ ਤਰੀਕੇ ਨਾਲ ਤੁਹਾਡੀ ਮਦਦ ਕਰਾਂਗਾ। ਵੋਟਾਂ ਲੈਣ ਵੇਲੇ, ਬਾਰਡਰ ਤੇ ਜੰਗ ਵੇਲੇ ਮੋਦੀ ਜੀ ਪੱਗ ਬੰਨ੍ਹ ਕੇ ਗੁਰਦੁਆਰਾ ਸਾਹਿਬ ਆ ਜਾਂਦੇ ਨੇ। ਸ਼ਰਮ ਸ਼ੁਰਮ ਹੈਗੀ ਆ ਕਿ ਨਹੀਂ? ਇਨਸਾਨੀਅਤ ਬਚੀ ਵੀ ਹੈਗੀ ਆ ਕਿ ਨਹੀਂ? ਇੰਨਾ ਅੰਨ੍ਹਾ ਤਾਂ ਨਹੀਂ ਹੁੰਦਾ ਕੋਈ। ਪੰਜਾਬ ਭਾਰਤ ਦਾ ਅਨਾਜ ਘਰ ਆ, ਭਾਰਤ ਪੰਜਾਬ ਤੋਂ ਬਿਨਾਂ ਅੱਗੇ ਨਹੀਂ ਜਾ ਪਾਊਗਾ। ਵੱਡੇ ਲੈਕਚਰ ਦਿੰਦੇ ਨੇ ਇਹ ਆ ਕੇ ਵੋਟਾਂ ਵੇਲੇ, ਹੁਣ ਕਿੱਥੇ ਮਰ ਗਏ ਸਾਰੇ? ਇਸ ਤੋਂ ਚੰਗਾ ਤਾਂ ਹਰਿਆਣੇ ਦਾ ਮੁੱਖ ਮੰਤਰੀ ਰਿਹਾ ਜਿਹੜੇ ਨੇ ਖੜੇ ਪੈਰ ਪੰਜ ਕਰੋੜ ਰੁਪਈਆ ਦਿੱਤਾ ਪੰਜਾਬ ਵਾਲਿਆਂ ਨੂੰ। ਜਿਉਂਦੇ ਰਹਿਣ ਪੰਜਾਬ ਦੇ ਕਲਾਕਾਰ ਜਿਹੜੇ ਵੱਧ ਚੜ੍ਹ ਕੇ ਆਪਣੀ ਕੰਟਰੀਬਿਊਸ਼ਨ ਦੇ ਰਹੇ ਨੇ। ਤੇ ਮੋਦੀ ਜੀ ਹਜੇ ਸਕੇਲ ਹੀ ਕਰੀ ਜਾਂਦੇ ਨੇ ਕਿ ਕਿੰਨਾ ਕੁ ਨੁਕਸਾਨ ਹੋਇਆ। ਤੇ ਇੱਕ ਆਪਣੇ ਭਗਵੰਤ ਮਾਨ ਜੀ, ਇਹਨਾਂ ਨੂੰ ਤਾਂ ਹੋਸ਼ ਹੀ ਨਹੀਂ, ਪਤਾ ਨਹੀਂ ਕਿਹੜਾ ਨਸ਼ਾ ਕਰਕੇ ਚੱਲਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਬੇਟੀ ਕਹਿ ਰਹੀ ਆ, ਇਹ ਸੁਣ ਲਓ।
ਸ਼ਰਾਬ ਪੀਣਾ, ਝੂਠ ਬੋਲਣ ਦੀ ਆਦਤ ਐਂਡ ਇਮੋਸ਼ਨਲ ਬਲੈਕਮੇਲ। ਸ਼ਰਾਬ ਪੀ ਕੇ ਅੱਜ ਵੀ ਇਹ ਕਦੇ ਵਿਧਾਨ ਸਭਾ ਚਲੇ ਜਾਂਦੇ ਆ, ਸ਼ਰਾਬ ਪੀ ਕੇ ਗੁਰਦੁਆਰੇ ਚਲੇ ਜਾਂਦੇ ਆ, ਸ਼ਰਾਬ ਪੀ ਕੇ ਪ੍ਰੈਸ ਕਾਨਫਰੰਸਸ ਦੇ ਆਉਂਦੇ ਆ। ਇੱਕ ਲੀਡਰ ਦੇ ਵਾਸਤੇ ਜਿ- ਜਿਨ੍ਹਾਂ ਜਿਹਦੇ ਨਾਲ ਇੰਨੇ ਲੋਕਾਂ ਦੀਆਂ ਆਸਾਂ ਜੁੜੀਆਂ ਨੇ, ਤੁਸੀਂ ਇੰਨੀ ਡਿਸਰਿਸਪੈਕਟ ਕਰ ਰਹੇ ਹੋ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਪਾਈ ਆ, ਉਹਨਾਂ ਦੀ ਹੀ ਡਿਸਰਿਸਪੈਕਟ ਕਰ ਰਹੇ ਹੋ ਇਹ ਗੱਲ ਕਰਕੇ। ਮੈਨੂੰ ਤਾਂ ਪਤਾ ਹੀ ਨਹੀਂ ਹੈ you know ਇੱਕ ਕਿਹੋ ਜਿਹੀ ਆਦਤ ਆ। ਇਮੋਸ਼ਨਲ ਬਲੈਕਮੇਲ ਸਾਡੇ ਨਾਲ ਕਰਦੇ ਸੀ ਇਹ ਕਿ you know ਰੋ ਕੇ ਦਿਖਾਤਾ। ਅਸੀਂ ਜਵਾਕ ਸੀ ਉਦੋਂ, ਸਾਨੂੰ ਨਹੀਂ ਪਤਾ ਸੀ। ਰੋ ਕੇ ਦਿਖਾਤਾ ਤਾਂ ਅਸੀਂ ਕਿਹਾ ਓਕੇ, you know ਆਹ ਗੱਲ ਹੋ ਗਈ, ਅੱਛਾ ਸੌਰੀ। ਅੱਜ ਵੀ ਮੈਂ ਦੇਖ ਰਹੀ ਹਾਂ, ਕਦੇ ਕਿਸੇ ਦੇ ਜਵਾਕ ਨੂੰ ਗਲ ਲਾ ਕੇ ਰੋ ਰਹੇ ਆ, ਕਿਸੇ ਲੇਡੀ ਨੂੰ ਗਲ ਲਾ ਕੇ ਰੋ ਰਹੇ ਆ। ਉਵੇਂ ਇਮੋਸ਼ਨਲ ਬਲੈਕਮੇਲ ਅੱਜ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਸਿੰਪਥੀ ਲੈਣ ਵਾਸਤੇ, ਸਿੰਪਥੀ ਲੈਣ ਵਾਸਤੇ, ਆਪਦੇ ਪਾਵਰ ਲਈ, ਆਪਣੇ ਫਾਇਦੇ ਲਈ। ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ ਤੇ ਮੈਨੂੰ ਦੱਸਦੀ ਨੂੰ ਘੰਟੇ ਲੱਗ ਜਾਣੇ ਆ, ਪਰ ਮੈਂ ਸਿਰਫ ਸਿਰਫ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਸਾਡਾ ਨਾਮ ਇਹਨਾਂ ਦੇ ਨਾਲ ਨਾ ਜੋੜਿਆ ਜਾਏ। ਇਹਨਾਂ ਨੇ ਕਾਫੀ ਕਲੀਅਰ ਕਰਤਾ ਕਿ ਅਸੀਂ ਇਹਨਾਂ ਦੇ ਪਰਿਵਾਰ ਦੇ ਵਿੱਚ ਨਹੀਂ ਆਉਂਦੇ। ਮੈਂ ਤੇ ਮੇਰੇ ਬ੍ਰਦਰ ਇਹਨਾਂ ਦੇ ਪਰਿਵਾਰ 'ਚ ਨਹੀਂ ਆਉਂਦੇ। ਇਹਨਾਂ ਦਾ ਪਰਿਵਾਰ ਹੁਣ ਨਾ ਫਿਰ ਤੋਂ ਸ਼ੁਰੂ ਹੋਣ ਲੱਗਿਆ। ਮਿਸਟਰ ਮਾਨ, ਕੰਗ੍ਰੈਚੁਲੇਸ਼ਨਸ, ਤੁਸੀਂ ਫਿਰ ਤੋਂ ਪਿਓ ਬਣ ਚੱਲੇ ਹੋ। ਮੈਂ ਸਿਰਫ ਇਹੀ ਦੁਆ ਕਰ ਸਕਦੀ ਹਾਂ ਕਿ ਉਹ ਜਵਾਕ ਦੀ ਜ਼ਿੰਦਗੀ ਸਾਡੇ ਨਾਲੋਂ ਬੈਟਰ ਹੋਏ, ਉਹ ਜਵਾਕ ਦੇ ਲਈ ਤੁਸੀਂ ਇੱਕ ਚੰਗਾ ਬਾਪ ਬਣ ਕੇ ਦਿਖਾ ਸਕੋ। ਇੱਕ ਰਿਕੁਐਸਟ ਮੈਂ ਹੋਰ ਕਰੂੰਗੀ ਕਿ ਜਿਹੜੇ ਪੰਜਾਬ ਵਾਸਤੇ ਤੁਸੀਂ ਆਪਦਾ ਪਰਿਵਾਰ ਛੱਡਿਆ ਸੀ, ਤੁਸੀਂ ਪਰਿਵਾਰ ਨੂੰ ਛੱਡ ਕੇ ਉਸ ਪੰਜਾਬ ਨੂੰ ਚੁਣਿਆ ਸੀ, ਉਸੇ ਪੰਜਾਬ ਦੇ ਜਵਾਕਾਂ ਲਈ, ਉਸੇ ਪੰਜਾਬ ਦੀਆਂ ਮਾਵਾਂ ਲਈ, ਭੈਣਾਂ ਲਈ ਕੁਝ ਕਰ ਦਿਓ, ਉਹਨਾਂ ਦੀ ਹੀ ਜ਼ਿੰਮੇਵਾਰੀ ਲੈ ਲਓ, ਤਾਂ ਸ਼ਾਇਦ ਰੱਬ ਤੁਹਾਨੂੰ ਮਾਫ ਕਰ ਦੇ ਜਿਹੜਾ ਕੁਝ ਤੁਸੀਂ ਸਾਡੇ ਨਾਲ ਕੀਤਾ।
ਹੁਣ ਦੱਸੋ ਕੀ ਕੀਤਾ ਜਾਵੇ? ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸਨ ਵੋਟਾਂ ਵੇਲੇ,
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ, ਜ਼ਮੀਨ ਦੇ ਵੀ ਦੇਵਾਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਵਾਂਗਾ ਕਿ ਕਿੰਨਾ ਪੈਸਾ ਲੱਗ ਗਿਆ, ਦੁਬਾਰੇ ਕੱਦੂ ਦੇ ਪੈਸੇ ਦੇਵਾਂਗਾ। ਇਹਨਾਂ ਨੂੰ ਪਤਾ ਕੱਦੂ ਦੇ ਪੈਸੇ ਕੀ ਹੁੰਦੇ ਆ?
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ।
ਕਿਹੜੀ? ਉਹ ਉਹ ਤੁਸੀਂ ਪੀਟੀਸੀ ਤੋਂ ਆ?
ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ ਨਹੀਂ ਜੀ, ਮੈਂ ਜੰਨਤ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ,
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਮੈਂ ਬੱਕਰੀ ਮਰੀ ਦੇ ਵੀ ਪੈਸੇ ਦੇਵਾਂਗਾ, ਦਿਹਾੜੀਆਂ ਦੇ ਕੱਦੂ ਕਰੀ ਦੇ ਵੀ ਪੈਸੇ ਦੇਵਾਂਗਾ, ਤੇ ਅੱਜ ਉਹਨਾਂ ਨੂੰ ਪਤਾ ਹੀ ਨਹੀਂ ਕਰਨਾ ਕੀ ਆ। ਪਰ ਇਹ ਜ਼ਰੂਰ ਕਹਿ ਰਹੇ ਨੇ ਮੁਆਵਜ਼ਾ ਦੇਵਾਂਗੇ ਸੱਤ ਸੱਤ ਹਜ਼ਾਰ। ਹਾਲਾਂਕਿ ਕਿਸਾਨਾਂ ਨੂੰ ਇੱਕ ਕਿੱਲੇ ਪਿੱਛੇ ਸੱਠ ਸੱਤਰ ਹਜ਼ਾਰ ਰੁਪਈਆ ਬਚ ਜਾਂਦਾ। ਭਗਵੰਤ ਮਾਨ ਜੀ, ਤੁਸੀਂ ਆਪਣਾ ਕੋਟਾ ਪੂਰਾ ਕਰੋ, ਕਿਸਾਨ ਆਪਣਾ ਟੱਬਰ ਦਿਹਾੜੀ ਕਰਕੇ ਪਾਲ ਲੂਗਾ। ਉਹ ਤਾਂ ਭਲਾ ਹੋਵੇ ਆਪਣੇ ਮੁਸਲਮਾਨ ਭਰਾਵਾਂ ਦਾ, ਕਮਲਿਆਂ ਵਾਂਗੂ ਟਰੱਕ ਭਰ ਭਰ ਕੇ ਰਾਸ਼ਨ ਭੇਜ ਰਹੇ ਨੇ ਪੰਜਾਬ ਵਾਸਤੇ। ਜਿਉਂਦੇ ਰਹਿਣ ਹਰਿਆਣੇ ਵਾਲੇ, ਵੱਧ ਚੜ੍ਹ ਕੇ ਆਪਣੀ ਕਿਰਤ ਕਮਾਈ ਚੋਂ ਕੁਛ ਨਾ ਕੁਛ ਦੇ ਰਹੇ ਨੇ। ਭਲਾ ਹੋਵੇ ਸੁਖਬੀਰ ਬਾਦਲ ਸਾਹਿਬ ਦਾ, ਜਿਹੜੇ ਲੈਕਚਰ ਦੀ ਜਗ੍ਹਾ ਕੰਮ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ ਪੈਸੇ ਰਾਹੀਂ, ਭਰ ਭਰ ਕੇ ਅਨਾਜ ਦੇ ਟਰੱਕਾਂ ਰਾਹੀਂ। ਤੁਹਾਡੇ ਵਾਂਗੂ ਲੈਕਚਰ ਤਾਂ ਨਹੀਂ ਦੇ ਰਹੇ, ਸੜਕਾਂ ਤੇ ਜਾ ਕੇ ਝੂਠੇ ਦਿਖਾਵੇ ਤਾਂ ਨਹੀਂ ਕਰ ਰਹੇ। ਦੋਸਤੋ, ਹੁਣ ਕੀ ਕੀਤਾ ਜਾਵੇ ਇਹੋ ਜਿਹੇ ਮੰਤਰੀਆਂ ਦਾ? ਜੇ ਪੰਜਾਬ ਨੂੰ ਬਚਾਉਣਾ, ਜੇ ਆਪਣੇ ਦੇਸ਼ ਨੂੰ ਬਚਾਉਣਾ, ਤਾਂ ਅਗਲੀ ਵਾਰ ਆਪਣਾ ਮੰਤਰੀ ਸੋਚ ਸਮਝ ਕੇ ਚੁਣ ਲੈਣਾ। ਬੋਲਣ ਨੂੰ ਤਾਂ ਬਹੁਤ ਕੁਝ ਹੈਗਾ, ਪਰ ਜੇ ਮੈਂ ਬੋਲਿਆ ਤਾਂ ਵਿਵਾਦ ਵੱਧ ਜਾਣੇ ਆ। ਇਸ ਕਰਕੇ ਮੈਂ ਵੀਡੀਓ ਇੱਥੇ ਹੀ ਖਤਮ ਕਰਦਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।